ਮੁੰਡਾ ਕੁੜੀ, ਮੁੰਡਾ ਕੁੜੀ, ਮੁੰਡਾ ਕੁੜੀ, ਥਾਰ 'ਚ ਮੁੰਡਾ ਕੁੜੀ, ਕਾਲੇ ਸ਼ੀਸ਼ੇ ਵਾਲੀ ਥਾਰ 'ਚ ਮੁੰਡਾ ਕੁੜੀ। ਪੁਲਿਸ ਨੇ ਗੈਂਗਸਟਰ ਸਮਝ ਕੇ ਗੱਡੀ ਘੇਰ ਲਈ ਤੇ ਮੁੰਡੇ ਨੇ ਵੀ ਭਜਾ ਲਈ ਗੱਡੀ। ਤੋੜ ਤੇ ਨਾਕੇ ਠੋਕਤੀਆਂ ਪੁਲਿਸ ਦੀਆਂ ਗੱਡੀਆਂ, ਗੱਡੀਆਂ, ਗੱਡੀਆਂ। ਘਟਨਾ ਹੋਈ ਨਵਾਂ ਸ਼ਹਿਰ ਫਗਵਾੜਾ ਹਾਈਵੇ ਦੇ ਉੱਤੇ। ਹਾਈਵੇ ਕਿਨਾਰੇ ਕਾਲੇ ਸ਼ੀਸ਼ੇ ਵਾਲੀ ਗੱਡੀ ਲੱਗੀ ਸੀ। ਪੁਲਿਸ ਨੂੰ ਕਿਸੇ ਨੇ ਖਬਰ ਦੇਤੀ ਗੱਡੀ 'ਚ ਕੋਈ ਸ਼ੱਕੀ ਹੈ। ਪੁਲਿਸ ਨੇ ਗੱਡੀ ਦਾ ਬੂਹਾ ਖੜਕਾਇਆ ਤੇ ਗੱਡੀ ਖੁੱਲ੍ਹਣ ਦੀ ਬਜਾਏ ਭਜਾ ਲਈ। ਪੁਲਿਸ ਨੂੰ ਲੱਗਾ ਗੈਂਗਸਟਰ ਹੈ। ਪੁਲਿਸ ਨੇ ਅੱਗੋਂ ਪਿੱਛੋਂ ਗੱਡੀ ਨੂੰ ਘੇਰਾ ਪਾਇਆ, ਉਸਨੇ ਫੇਰ ਗੱਡੀ ਭਜਾ ਲਈ। ਸਾਹਮਣੇ ਨਾਕਾ ਆਇਆ, ਯੂ ਟਰਨ ਲੈ ਲਈ। ਫੇਰ ਪੁਲਿਸ ਨੇ ਅੱਗੇ ਪਿੱਛੇ ਗੱਡੀ ਦਾ ਪਾ ਲਿਆ ਘੇਰਾ ਤੇ ਜਦੋਂ ਗੱਡੀ ਰੁਕੀ ਤਾਂ ਪੁਲਿਸ ਨੂੰ ਗੋਲੀਆਂ ਚਲਾ ਕੇ ਗੱਡੀ ਦਾ ਟਾਇਰ ਪੈਂਚਰ ਕਰਨਾ ਪਿਆ। ਇੱਕ ਟਾਇਰ ਪੈਂਚਰ ਹੋਣ ਤੇ ਵੀ ਗੱਡੀ ਨਹੀਂ ਰੁਕੀ ਤੇ ਫਿਰ ਪੁਲਿਸ ਨੇ ਦੂਸਰਾ ਟਾਇਰ ਪੈਂਚਰ ਕੀਤਾ ਤੇ ਜਦੋਂ ਐਸਐਚਓ ਨੇ ਉਤਰ ਕੇ ਗੱਡੀ ਖੁਲਵਾਈ ਤਾਂ ਹੋਸ਼ ਉੜ ਗਏ। ਉਸਨੇ ਗੱਡੀ ਫੇਰ ਵੀ ਨਹੀਂ ਖੋਲੀ। ਫਿਰ ਪੁਲਿਸ ਨੇ ਗੱਡੀ ਦਾ ਸ਼ੀਸ਼ਾ ਤੋੜਿਆ ਤੇ ਅੰਦਰ ਦੇਖਿਆ ਤੇ ਅੰਦਰ ਤਾਂ ਮੁੰਡਾ ਕੁੜੀ ਸੀ, ਦੋਨੋਂ ਟੀਨੇਜਰ ਸੀ। ਇਸ ਕਰਕੇ ਦੋਵਾਂ ਨੂੰ ਪੁਲਿਸ ਥਾਣੇ ਲੈ ਗਈ। ਦੋਨੋਂ ਘਬਰਾਏ ਹੋਏ ਸੀ ਤੇ ਪਤਾ ਲੱਗਿਆ ਪੁਲਿਸ ਤੋਂ ਡਰ ਕੇ ਗੱਡੀ ਭਜਾ ਲਈ ਸੀ। ਪੁਲਿਸ ਨੇ ਇਸ ਤੋਂ ਬਾਅਦ ਚ ਉਹਨਾਂ ਦੇ ਘਰ ਦੇ ਬੁਲਾਏ ਤੇ ਦੋਵਾਂ ਨੂੰ ਪਰਿਜਨਾਂ ਦੇ ਹਵਾਲੇ ਕਰਤਾ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਹੈ ਪੂਰਾ ਮਾਮਲਾ। DainikMail Punjabi TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਸ਼ਾਮ ਸ਼ਾਮ ਤਕਰੀਬਨ ਸਾਢੇ ਪੰਜ ਵਜੇ ਮੈਂ ਸਮੇਤ ਪੁਲਿਸ ਪਾਰਟੀ ਮੇਹੜੀ ਨਾਕੇ 'ਤੇ ਜਦੋਂ ਮੌਜੂਦ ਸੀਗੇ ਤੇ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਕਾਲੇ ਰੰਗ ਦੀ ਥਾਰ ਮੇਹੜੀ ਬ੍ਰਿਜ 'ਤੇ ਸ਼ੱਕੀ ਹਾਲਤ 'ਚ ਖੜ੍ਹੀ ਹੈ, ਜਿਹਨੇ ਆਪਣਾ ਨੰਬਰ ਪਲੇਟ ਜਿਹੜੀ ਉਹ ਵੀ ਕੰਸੀਲ ਕੀਤੀ ਹੋਈ ਹੈ। ਮੈਂ ਪੁਲਿਸ ਪਾਰਟੀ ਨਾਲ ਆਪਣੀ ਗੱਡੀ ਲੈ ਕੇ ਅਤੇ ਜਦੋਂ ਉਹਦੇ ਹਾਈਵੇ 'ਤੇ ਜਾ ਕੇ ਚੈੱਕ ਦੇਖਿਆ ਤਾਂ ਇੱਕ ਗੱਡੀ ਜਿਹੜੀ ਖੱਬੇ ਪਾਸੇ ਪਾਰਕ ਕੀਤੀ ਹੋਈ ਸੀ ਹਾਈਵੇ ਦੇ ਉੱਤੇ, ਅਤੇ ਮੈਂ ਉਸਦੇ ਅੱਗੇ ਆਪਣੀ ਗੱਡੀ ਖੜ੍ਹਾਈ ਅਤੇ ਅਸੀਂ ਉੱਤਰ ਕੇ ਤਿੰਨ ਪੁਲਿਸ ਮੁਲਾਜ਼ਮ ਨੂੰ ਨੋਕ ਕੀਤਾ, ਉਹਦਾ ਡੋਰ ਖੋਲ੍ਹਣ ਨੂੰ, ਉਹਨੂੰ ਚੈੱਕ ਕਰਨ ਲਈ ਵੀ ਕੌਣ ਹੈ। ਉਹਦੇ ਸਾਰੇ ਸ਼ੀਸ਼ੇ ਕਾਲੇ ਸੀਗੇ, ਬਾਹਰੋਂ ਕੁਛ ਵੀ ਦਿਖਾਈ ਨਹੀਂ ਸੀ ਦੇ ਰਿਹਾ ਕਿ ਅੰਦਰ ਕੌਣ ਹੈ। ਅਤੇ ਜਦੋਂ ਅਸੀਂ ਨੋਕ ਕੀਤੀ ਗੱਡੀ ਤਾਂ ਉਹਨੇ ਗੱਡੀ ਡਰਾਈਵਰ ਨੇ ਖੋਲ੍ਹਣ ਦੀ ਬਜਾਏ, ਆਪਣਾ ਦਰਵਾਜ਼ਾ ਖੋਲ੍ਹਣ ਦੀ ਬਜਾਏ ਗੱਡੀ ਬੜੀ ਤੇਜ਼ੀ ਨਾਲ ਅੱਗੇ ਨੂੰ ਭਜਾ ਲਈ, ਜਿਹਨੇ ਗੱਡੀ ਭਜਾਉਂਦੇ ਭਜਾਉਂਦੇ ਹੋਏ ਨੇ ਮੇਰੀ ਜਿਹੜੀ ਅੱਗੇ ਗੱਡੀ ਖੜ੍ਹੀ ਸੀ ਉਹਨੂੰ ਵੀ ਸਾਈਡ ਵੱਜ ਗਈ। ਅਤੇ ਜਦੋਂ ਉਹਨੇ ਗੱਡੀ ਭਜਾਈ ਤਾਂ ਉਹਦੀ ਜਿਹੜੀ ਗਤੀਵਿਧੀਆਂ ਸਾਨੂੰ ਬਹੁਤ ਜ਼ਿਆਦਾ ਸ਼ੱਕੀ ਲੱਗੀਆਂ, ਜਿਸ 'ਤੇ ਆਪਾਂ ਉਹਨੂੰ ਗੱਡੀ ਨੂੰ ਰੋਕਣ ਲਈ ਇੱਕ ਫਾਇਰ ਉਹਦੇ ਟਾਇਰ 'ਚ ਮਾਰਿਆ, ਜਿਹਦੇ ਨਾਲ ਉਹਦਾ ਟਾਇਰ ਪੈਂਚਰ ਹੋ ਗਿਆ ਅਤੇ ਪਰ ਉਹਨੇ ਗੱਡੀ ਨਹੀਂ ਰੋਕੀ ਅਤੇ ਉਸ ਤੋਂ ਬਾਵਜੂਦ ਵੀ ਉਹ ਭਜਾਉਂਦਾ ਰਿਹਾ। ਇਸ ਤੋਂ ਬਾਅਦ ਮੇਹੜੀ ਨਾਕਾ ਜੋ ਸਾਡਾ ਅੱਗੇ ਸੀ, ਮੈਂ ਉੱਥੇ ਪਾਰਟੀ ਨੂੰ ਇਨਫੋਰਮ ਕੀਤਾ ਵੀ ਇਹਨੂੰ ਗੱਡੀ ਰੋਕਿਆ ਜਾਵੇ, ਪਰ ਗੱਡੀ ਨੇ ਮੇਹੜੀ ਨਾਕੇ 'ਤੇ ਪਹੁੰਚਣ ਤੋਂ ਪਹਿਲਾਂ ਹੀ ਯੂ ਟਰਨ ਮਾਰ ਲਿਆ ਪਿੱਛੇ ਨੂੰ। ਮੈਂ ਜਦੋਂ ਘੁੰਮੀ ਅਤੇ ਉਸ ਤੋਂ ਬਾਅਦ ਉਹ ਅੱਗੇ ਜਾ ਕੇ ਸਾਡੀ ਜਿਹੜੀ ਚੌਂਕੀ ਮੇਹੜੀ ਦੀ ਗੱਡੀ ਸੀ, ਉਹ ਉਸ ਦੇ ਅੱਗੇ ਲੱਗ ਗਈ ਤੇ ਉਹ ਦੋਹਾਂ ਗੱਡੀਆਂ ਦੇ ਵਿਚਕਾਰ ਆ ਗਈ, ਤੇ ਜੇ ਉਸ ਤੋਂ ਬਾ- ਉਦੋਂ ਵੀ ਉਹਨੇ ਉੱਤਰ ਕੇ ਰੋਕਣ ਦੀ ਬਜਾਏ ਗੱਡੀ ਬੈਕ ਕਰਕੇ ਦੁਬਾਰਾ ਮੇਰੀ ਗੱਡੀ 'ਚ ਜਦੋਂ ਮਾਰਨ ਦੀ ਕੋਸ਼ਿਸ਼ ਕੀਤੀ, ਤਾਂ ਮੈਂ ਹੇਠਾਂ ਉਤਰ ਕੇ ਇੱਕ ਹੋਰ ਫਾਇਰ ਉਹਦੀ ਗੱਡੀ ਦੇ ਟਾਇਰ 'ਚ ਮਾਰਿਆ, ਜਿਸ ਨਾਲ ਗੱਡੀ ਪੈਂਚਰ ਹੋ ਗਈ। ਇਸ ਤੋਂ ਬਾਅਦ ਉਹ ਗੱਡੀ ਦੀ ਮੂਵਮੈਂਟ ਬੰਦ ਹੋ ਗਈ। ਥੋੜ੍ਹੀ ਦੇਰ ਬਾਅਦ ਜਦੋਂ ਮੈਂ ਉਹਨੂੰ ਦੇਖ ਰਿਹਾ ਸੀ ਗੱਡੀ 'ਚ ਕੌਣ ਹੈ, ਬਟ ਉਹਦੇ ਕਾਲੇ ਸ਼ੀਸ਼ੇ ਹੋਣ ਕਰਕੇ ਕੁਛ ਵੀ ਦਿਖਾਈ ਨਹੀਂ ਸੀ ਦੇ ਰਿਹਾ। ਤੇ ਜਦੋਂ ਨੇੜੇ ਜਾ ਕੇ ਮੈਂ ਆਪਣੇ ਰੋੜੇ ਨਾਲ ਉਹਦੇ ਦੂਜੀ ਬਾਰੀ ਦਾ ਸ਼ੀਸ਼ਾ ਭੰਨਿਆ ਤਾਂ ਦੇਖਿਆ ਤੇ ਇੱਕ ਲੜਕਾ ਅੰਦਰ ਡਰਿਆ ਹੋਇਆ ਬੈਠਿਆ ਸੀ, ਤੇ ਮੈਂ ਉਹਨੂੰ ਪੁਲਿਸ ਪਾਰਟੀ ਮਦਦ ਨਾਲ ਬਾਹਰ ਕੱਢਿਆ। ਉਹਨੂੰ ਚੈੱਕ ਕੀਤਾ, ਬਿਲਕੁਲ ਠੀਕ ਸੀ। ਤੇ ਇੱਕ ਹੋਰ ਅੰਦਰ ਸੀ, ਮਾਈਨਰ ਸੀ, ਦੋ ਮਾਈਨਰ ਉਸ ਗੱਡੀ 'ਚੋਂ ਅਹ, ਸਾਨੂੰ ਮਿਲੇ, ਜਿਨ੍ਹਾਂ ਦੇ ਕਿ ਤਲਾਸ਼ੀ ਤਲੂਸ਼ੀ ਲਈ ਗੱਡੀ ਦੀ ਚੰਗੀ ਤਰ੍ਹਾਂ, ਤੇ ਉਹਨਾਂ ਦੀ ਤਲਾਸ਼ੀ ਲਈ ਕੋਈ ਵੀ ਇਤਰਾਜ਼ਯੋਗ ਚੀਜ਼ ਨਹੀਂ ਮਿਲੀ। ਤੇ ਜਿਸ ਤੋਂ ਬਾਅਦ ਉਹਨਾਂ ਤੇ ਜਿਹੜੇ ਉਹਨਾਂ ਨੂੰ ਥਾਣੇ ਲਿਆਇਆ ਗਿਆ ਤੇ ਚੰਗੀ ਤਰ੍ਹਾਂ ਵੈਰੀਫਾਈ ਕੀਤਾ ਗਿਆ, ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਏਗੀ।
ਸਰ, ਗੱਡੀ ਕਿਹੜੀ ਸੀ?
ਗੱਡੀ ਥਾਰ ਸੀ।
ਕੀ ਨੰਬਰ ਹੈ ਗੱਡੀ ਦਾ?
ਗੱਡੀ ਦਾ ਨੰਬਰ ਇਹ ਕੰਸੀਲ ਕੀਤਾ ਹੋਇਆ ਸੀ, ਕਨਫਰਮ ਕਰ ਰਿਹਾ ਕਿਹੜਾ।
ਅੱਛਾ ਜੀ।
ਹਾਂਜੀ।